ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਤੇ I hope ਵੀ ਮੈਂ ਸੋਚਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੀਕ ਹੈ ਜੀ। ਤੇ 2-4 ਦਿਨ ਹੋ ਗਏ ਆ ਵੀ ਅਸੀਂ ਕੋਈ ਵੀਡੀਓ ਨਹੀਂ ਪਾਉਣ ਡੇ। ਤੇ ਵੀਡੀਓ ਤਾਂ ਕਰਕੇ ਨਹੀਂ ਪਾਉਣ ਡੇ ਵੀ ਕੋਈ ਵੀ ਪ੍ਰੋਬਲਮ ਹੋ ਗਈ ਸੀ ਥੋੜ੍ਹੀ ਜਿਹੀ, ਵੀ ਸਿੰਮੀ ਥੋੜ੍ਹੀ ਜਿਹੀ ਠੀਕ ਨਹੀਂ ਸੀ। ਤੇ ਬਾਕੀ ਉਹਨਾਂ ਨੇ ਕਿਹਾ ਵੀ ਚਲੋ ਵੀ ਪਊਗਾ ਥੋੜ੍ਹਾ ਬਹੁਤਾ ਫਰਕ, ਬਸ ਇਹ ਆ ਵੀ ਥੋੜ੍ਹਾ ਜਿਹਾ ਵੇਟ ਵੂਟ ਘਟਾ ਲਏ ਨਾ ਤੇ ਫੇਰ ਗੱਲ ਆ। ਬਥੇਰਾ ਆਨੇ ਆ ਵੀ ਐਕਸਰਸਾਈਜ਼ ਲਾਇਆ ਕਰ, ਪਰ ਇਹ ਨਹੀਂ ਮੰਨਦੀ ਕਿਸੇ ਦੀ। ਤੇ ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟਾਂ 'ਚ ਵੀ ਇਹਨੂੰ ਵੇਟ ਘਟਾਉਣਾ ਚਾਹੀਦਾ ਜਾਂ ਨਹੀਂ। ਜਿਹੜੀ ਇਹਨੂੰ ਮੈਂ ਗੱਲ ਕਹਿਣਾ ਵਾਂ ਵੇਟ ਵਾਲੀ ਵੀ ਉਹ ਸਹੀ ਆ ਜਾਂ ਗਲਤ ਆ, ਜ਼ਰੂਰ ਦੱਸਣਾ ਜੀ ਤੁਸੀਂ। ਥੋੜ੍ਹੀ ਜਿਹੀ ਟੈਨਸ਼ਨ ਜਿਹੀ ਦਿਮਾਗ 'ਚ, ਚਲੋ ਬਾਬਾ ਉਹ ਵੀ ਦੂਰ ਕਰੂਗਾ। ਤੇ ਬਾਕੀ ਤੁਸੀਂ ਵੀ ਇਹਨੂੰ ਜ਼ਰੂਰ ਕਿਹੋ ਵੀ ਆਪਣਾ ਵੇਟ ਵੂਟ ਘਟਾਵੇ।
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ ਪਿਆਰ ਭਰੀ। ਤੁਹਾਡੇ ਵੀ ਸਾਰਿਆਂ ਕੋਲ ਜਿਹੜੇ ਜਿਹੜੇ ਨੁਕਤੇ ਹੋਣਗੇ ਨਾ ਵੇਟ ਘਟਾਉਣ ਵਾਲੇ, ਤੁਸੀਂ ਸਾਰੇ ਜਣੇ ਮੈਨੂੰ ਆਪਣਾ ਆਪਣਾ ਦੱਸ ਦਿਓ ਤੇ ਜਿਹਦਾ ਮੈਨੂੰ ਸਭ ਤੋਂ ਜ਼ਿਆਦਾ ਬੈਸਟ ਲੱਗੇਗਾ ਤੇ ਉਹਦਾ ਮੈਂ ਮਤਲਬ ਅਪਣਾ ਲਾਂਗੀ। ਠੀਕ ਹੈ, ਸਾਰੇ ਜਣੇ ਆਪਣੀ ਆਪਣੀ ਮੈਨੂੰ ਸਲਾਹ ਜ਼ਰੂਰ ਦਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।